ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਏ ਕਿ ਅਸੀਂ ਸਾਰੀ ਫੈਮਿਲੀ ਹੀ ਬਹੁਤ ਮਿਹਨਤ ਕਰਦੇ ਹਾਂ, ਕਮਾਈ ਕਰਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ। ਇੰਨੀ ਮਿਹਨਤ ਕਰਨ ਦੇ ਬਾਵਜੂਦ ਖਾਲਸਾ ਜੀ, ਜਦੋਂ ਕੋਈ ਆਪਣੇ ਹੱਥ ਦੇ ਵਿੱਚ ਨਾ ਰਹੇ ਚੀਜ਼ ਜਾਂ ਵਸਤੂ ਜਾਂ ਪੈਸਾ, ਗੁਰਬਾਣੀ ਦਾ ਸਿਮਰਨ ਵੀ ਬਹੁਤ ਕਰਦੇ ਹਾਂ, ਸੇਵਾ ਸਿਮਰਨ ਕਰਨ ਦੇ ਬਾਵਜੂਦ ਵੀ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਤਾਂ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਤੁਹਾਨੂੰ ਇੱਕ ਜੁਗਤੀ ਦੱਸਾਂਗੇ। ਜੇਕਰ ਤੁਸੀਂ ਇਹ ਕੰਮ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਖਾਲਸਾ ਜੀ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਮਿਹਨਤ ਕਰਦੇ ਹੋ ਪਰ ਬਰਕਤ ਨਹੀਂ ਪੈਂਦੀ, ਪੈਸਾ ਨਹੀਂ ਰੁਕਦਾ, ਪਰ ਜੇਕਰ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿਓਗੇ ਤੁਹਾਡੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਮੇਰੀਆਂ ਭੈਣਾਂ ਦੇ ਲਈ ਹੈ, ਕਿਉਂਕਿ ਘਰ ਪਰਿਵਾਰ ਦੇ ਲਈ ਖਾਲਸਾ ਜੀ ਜਾਂ ਪਰਿਵਾਰ ਦੇ ਵਿੱਚ ਬਰਕਤ ਦੇ ਲਈ, ਪ੍ਰੇਮ ਦੇ ਲਈ, ਲੜਾਈ ਕਲੇਸ਼ ਪਰਿਵਾਰ ਦੇ ਵਿੱਚ ਨਾ ਬਣੇ, ਹਰ ਇੱਕ ਚੀਜ਼ ਦੇ ਲਈ ਭੈਣਾਂ ਕੋਈ ਨਾ ਕੋਈ ਜੁਗਤੀ ਕਰਦੀਆਂ ਰਹਿੰਦੀਆਂ ਨੇ, ਜਿਸ ਦੇ ਨਾਲ ਘਰ ਪਰਿਵਾਰ ਦੇ ਵਿੱਚ ਬਰਕਤ ਬਣੀ ਰਹਿੰਦੀ ਹੈ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਕੋਈ ਭੈਣਾਂ ਨੂੰ ਇਹ ਕਹਿ ਦਿੰਦਾ ਏ ਕਿ ਘਰ ਦੀ ਬਰਕਤ ਦੇ ਲਈ ਤੁਸੀਂ ਤਵੇ ਤੇ ਪਾਈ ਪਹਿਲੀ ਰੋਟੀ ਚੋਪੜ ਕੇ ਤੁਸੀਂ ਕੁੱਤੇ ਨੂੰ ਪਾਓ, ਜਾਂ ਤੁਸੀਂ ਪਹਿਲੀ ਰੋਟੀ ਨੂੰ ਚੋਪੜ ਕੇ ਗਾਂ ਨੂੰ ਪਾ ਦਿਓ, ਤੇ ਜਾਂ ਫਿਰ ਉਹਦੇ ਚਾਰ ਹਿੱਸੇ ਕਰਕੇ ਚੂਰ ਕੇ ਕੀੜੀਆਂ ਦੇ ਭੌਂ ਤੇ ਪਾ ਦਿਓ, ਤਾਂ ਖਾਲਸਾ ਜੀ ਉਹ ਉਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਕਿਉਂਕਿ ਇੱਕ ਲੇਡੀਜ਼ ਹੁੰਦੀਆਂ ਨੇ ਜੋ ਘਰ ਦੀ ਬਰਕਤ ਦੇ ਲਈ ਖਾਲਸਾ ਜੀ ਕੁਝ ਵੀ ਕਰ ਦਿੰਦੀਆਂ ਨੇ। ਇਸੇ ਤਰ੍ਹਾਂ ਖਾਲਸਾ ਜੀ, ਜਾਨਵਰਾਂ ਦੀ ਸਾਂਭ ਸੰਭਾਲ ਤੇ ਸੇਵਾ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਮਨੁੱਖ ਨੂੰ ਖਾਲਸਾ ਜੀ ਪਰਮਾਤਮਾ ਨੇ ਇਸ ਯੋਗ ਬਣਾਇਆ ਹੋਇਆ ਹੈ ਕਿ ਉਹ ਚੰਗਾ ਭੋਜਨ ਬਣਾ ਕੇ ਖਾ ਵੀ ਸਕਦਾ ਏ ਤੇ ਖਵਾ ਵੀ ਸਕਦਾ ਏ। ਤੇ ਖਾਲਸਾ ਜੀ, ਜਾਨਵਰਾਂ ਨੂੰ ਭੋਜਨ ਪਾਉਣਾ ਕੋਈ ਗਲਤ ਗੱਲ ਨਹੀਂ, ਬਹੁਤ ਚੰਗੀ ਗੱਲ ਹੁੰਦੀ ਏ। ਇਸੇ ਤਰ੍ਹਾਂ ਖਾਲਸਾ ਜੀ, ਤੁਹਾਡੇ ਨਾਲ ਘਰ ਦੇ ਵਿੱਚ ਬਰਕਤ ਤੇ ਸੁੱਖ ਸ਼ਾਂਤੀ ਦੇ ਲਈ ਆਪਾਂ ਤੁਹਾਡੇ ਨਾਲ ਇੱਕ ਜੁਗਤੀ ਸਾਂਝੀ ਕਰਦੇ ਹਾਂ। ਖਾਲਸਾ ਜੀ, ਇਸ ਦੇ ਰਿਲੇਟਡ ਇੱਕ ਸੱਚੀ ਘਟਨਾ, ਇੱਕ ਭੈਣ ਸੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ 3 ਮੈਂਬਰ ਸਨ। ਤਿੰਨਾਂ ਮੈਂਬਰਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਰਹਿੰਦੀ ਸੀ, ਕਲੇਸ਼ ਰਹਿੰਦਾ ਸੀ। ਉਹ ਭੈਣ ਦੇ ਹਸਬੈਂਡ ਸੀ ਜੋ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਲੜਾਈ ਕਲੇਸ਼ ਕਰਦੇ ਸੀ। ਖਾਲਸਾ ਜੀ, ਭੈਣ ਨੇ ਦੱਸਿਆ ਕਿ ਸਾਡੀ ਦੋਨਾਂ ਦੀ ਹਸਬੈਂਡ ਵਾਈਫ ਦੀ ਲੜਾਈ ਕਲੇਸ਼ ਨੂੰ ਦੇਖ ਕੇ ਸਾਡਾ ਜਿਹੜਾ ਬੱਚਾ ਏ ਉਹ ਵੀ ਸਾਡੇ ਤੋਂ ਦੂਰ ਹੁੰਦਾ ਜਾਂਦਾ ਸੀ। ਕਹਿੰਦੇ ਕਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਸੀ ਕਿ ਹਜੇ ਤਾਂ ਅਸੀਂ ਪਰਿਵਾਰ ਦੇ ਵਿੱਚ 3 ਮੈਂਬਰ ਆ, ਜੇ ਸਾਡਾ ਪਰਿਵਾਰ ਵੱਡਾ ਹੁੰਦਾ, ਫੈਮਿਲੀ ਵੱਡੀ ਹੁੰਦੀ ਤੇ ਅਸੀਂ ਕੀ ਕਰਦੇ। ਪਰ ਭੈਣ ਦੱਸਦੇ ਆ ਖਾਲਸਾ ਜੀ ਕਿ ਉਹ ਘਰ ਦੇ ਹਾਲਾਤ ਠੀਕ ਕਰਨ ਦੇ ਲਈ, ਲੜਾਈ ਕਲੇਸ਼ ਨੂੰ ਦੂਰ ਕਰਨ ਦੇ ਲਈ ਤੇ ਘਰ ਦੀ ਬਰਕਤ ਦੇ ਲਈ ਕੁਝ ਨਾ ਕੁਝ ਭੈਣ ਦੱਸਦੇ ਕਿ ਮੈਂ ਕਰਦੀ ਰਹਿੰਦੀ ਸੀ। ਇਸ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਆ ਕਿ ਮੈਂ ਬਹੁਤ ਜੁਗਤੀਆਂ ਅਪਣਾਈਆਂ ਪਰ ਮੈਨੂੰ ਕਿਤੋਂ ਵੀ ਫਰਕ ਨਾ ਪਿਆ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੈਂ ਸੋਚਿਆ ਕਿ ਮੈਂ ਪਰਮਾਤਮਾ ਦੇ ਲੜ ਲੱਗਦੀ ਹਾਂ। ਕਹਿੰਦੇ ਕਿ ਮੈਂ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਤੇ ਮੈਂ ਪਾਠ ਕਰਨਾ ਸ਼ੁਰੂ ਕਰ ਦਿੱਤਾ, ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਖਾਲਸਾ ਜੀ, ਉਹ ਭੈਣ ਦੱਸਦੇ ਆ, ਕਹਿੰਦੇ ਜਦੋਂ ਮੈਂ ਸਵੇਰੇ ਅੰਮ੍ਰਿਤ ਵੇਲੇ ਪਾਠ ਕਰਨਾ ਤੇ ਕਹਿੰਦੇ ਕੋਲ ਮੈਂ ਗੜਵਾ ਇੱਕ ਪਾਣੀ ਦਾ ਭਰ ਕੇ ਰੱਖ ਲੈਣਾ। ਪਾਠ ਕਰਦੇ ਸਮੇਂ ਮੈਂ ਕੋਲ ਪਾਠ ਕਰੀ ਜਾਣਾ ਪਾਣੀ ਰੱਖ ਕੇ, ਤੇ ਪਾਠ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜਿਹੜਾ ਉਹ ਪਾਣੀ ਹੁੰਦਾ ਏ ਉਹ ਪਾਣੀ ਨਹੀਂ ਰਹਿੰਦਾ, ਉਹ ਜਲ ਬਣ ਜਾਂਦਾ ਏ। ਤੇ ਭੈਣ ਸੋਚ ਰਿਹਾ ਕਿ ਮੈਨੂੰ ਇਹ ਹੁੰਦਾ ਸੀ ਕਿ ਮੈਂ ਕਿਵੇਂ ਨਾ ਕਿਵੇਂ ਕਰਕੇ ਆਪਣੇ ਪਤੀ ਨੂੰ ਤੇ ਬੱਚੇ ਨੂੰ ਇਹ ਜਲ ਛਕਾ ਦਿਆਂ। ਕਹਿੰਦੇ ਕਈ ਵਾਰ ਮੈਂ ਜਿਵੇਂ ਆਟਾ ਗੁੰਨਣਾ, ਆਟਾ ਗੁੰਨਣ ਦੇ ਸਮੇਂ ਉਹ ਜਲ ਵਿੱਚ ਮਿਕਸ ਕਰ ਲੈਣਾ। ਕਈ ਵਾਰ ਜਿਵੇਂ ਰੋਟੀ ਬਣਾਈ, ਰੋਟੀ ਫੜਾਉਣ ਦੇ ਸਮੇਂ ਨਾਲ ਜੋ ਪਾਣੀ ਦੇਣਾ ਉਸ ਦੇ ਵਿੱਚ ਮਿਕਸ ਕਰ ਦੇਣਾ। ਕਿਉਂਕਿ ਖਾਲਸਾ ਜੀ, ਜਿਸ ਚੀਜ਼ ਦੇ ਉੱਪਰ ਗੁਰਬਾਣੀ ਦਾ ਅਸਰ ਹੁੰਦਾ ਏ ਫਿਰ ਉਹ ਚੀਜ਼ ਪਵਿੱਤਰ ਹੋ ਜਾਂਦੀ ਏ। ਭੈਣ ਦੱਸਦੀ ਕਿ ਮੈਂ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ। ਤੇ ਭੈਣ ਦੱਸਦੇ ਕਿ ਜੋ ਮੈਂ ਜਲ ਆਪਣੇ ਪਤੀ ਨੂੰ ਤੇ ਆਪਣੇ ਬੇਟੇ ਨੂੰ ਛਕਾਉਂਦੀ ਸੀ, ਮੈਂ ਸੋਚਦੀ ਸੀ ਕਿ ਇਸ ਜਲ ਦੇ ਨਾਲ ਇਹਨਾਂ ਦੇ ਹਿਰਦੇ ਦੇ ਵਿੱਚ ਠੰਡ ਪਵੇਗੀ। ਕਹਿੰਦੇ ਕਿ ਇਸ ਨੂੰ ਵਿਸ਼ਵਾਸ ਦੇ ਨਾਲ ਲੈ ਕੇ, ਭਰੋਸਾ ਰੱਖ ਕੇ ਮੈਂ ਹਰ ਰੋਜ਼ ਕਰਨਾ।
ਖਾਲਸਾ ਜੀ ਇਸ ਤਰ੍ਹਾਂ ਭੈਣ ਦੱਸਦੇ ਕਿ ਮੈਂ ਕੁਝ ਦਿਨ ਕੀਤਾ, ਕਹਿੰਦੇ ਵਿਸ਼ਵਾਸ ਵੀ ਬਹੁਤ ਸੀ ਪਰਮਾਤਮਾ ਤੇ, ਕਹਿੰਦੇ ਪਰ ਕੁਝ ਦਿਨ ਵੇਟ ਕੀਤੀ ਪਰ ਕੋਈ ਫਰਕ ਨਾ ਪਿਆ। ਪਰ ਫਿਰ ਵੀ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਹਿੰਮਤ ਨਾ ਹਾਰੀ। ਕਹਿੰਦੇ ਮੈਂ ਲਗਾਤਾਰ ਇਸੇ ਰੂਟੀਨ ਦੇ ਨਾਲ ਪਾਠ ਕਰਕੇ ਜਲ ਆਪਣੇ ਪਤੀ ਨੂੰ ਤੇ ਆਪਣੇ ਬੱਚੇ ਨੂੰ ਦਿੰਦੀ ਰਹੀ। ਜੋ ਜਲ ਬਚ ਜਾਂਦਾ ਸੀ ਉਹ ਕਹਿੰਦੇ ਮੈਂ ਪਾਣੀ ਦੇ ਵਿੱਚ ਮਿਕਸ ਕਰ ਲੈਂਦੀ ਸੀ, ਉਹੀ ਪਾਣੀ ਅਸੀਂ ਸਾਰਾ ਦਿਨ ਪੀਂਦੇ ਰਹਿੰਦੇ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਨੂੰ 2.5-3 ਮਹੀਨੇ ਹੋ ਗਏ ਸੀ। ਕਹਿੰਦੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵਰਤਣੀ ਸ਼ੁਰੂ ਹੋ ਗਈ। ਕਹਿੰਦੇ ਭੈਣ ਦੱਸਦੇ ਵੀ ਜਿਹੜਾ ਸਾਡਾ ਬੱਚਾ ਸੀ, ਕਹਿੰਦੇ ਉਹ ਸਾਨੂੰ ਬਹੁਤ ਪਿਆਰ ਦੇ ਨਾਲ ਬੋਲਣ ਲੱਗਾ, ਜਿਸ ਨੂੰ ਦੇਖ ਕੇ ਕਹਿੰਦੇ ਮੇਰੇ ਪਤੀ ਦਾ ਵੀ ਗੁੱਸਾ ਘੱਟ ਗਿਆ ਸੀ। ਕਹਿੰਦੇ ਮੇਰੇ ਪ੍ਰਤੀ ਉਹਨਾਂ ਦਾ ਜੋ ਵਤੀਰਾ ਸੀ ਉਹ ਕਾਫੀ ਬਦਲ ਚੁੱਕਿਆ ਸੀ। ਭੈਣ ਦੱਸਦੇ ਆ ਕਿ ਜਿਸ ਤੋਂ ਮੇਰੀ ਸ਼ਰਧਾ ਭਾਵਨਾ ਤੇ ਭਰੋਸਾ ਹੋਰ ਵੀ ਵੱਧ ਗਿਆ ਸੀ। ਕਹਿੰਦੇ ਕਿ ਮੈਂ ਪਾਠ ਕਰਨਾ ਸ਼ੁਰੂ ਕੀਤਾ ਵੱਧ ਤੋਂ ਵੱਧ। ਕਹਿੰਦੇ ਕਿ ਮੈਨੂੰ ਪਾਠ ਕਰਦੇ ਨੂੰ ਦੇਖ ਕੇ ਮੇਰਾ ਜੋ ਪਤੀ ਸੀ ਤੇ ਮੇਰਾ ਕਹਿੰਦੇ ਜਿਹੜਾ ਬੱਚਾ ਸੀ, ਕਹਿੰਦੇ ਅਸੀਂ ਆਪਸ ਦੇ ਵਿੱਚ ਸਾਡੇ ਵਿੱਚ ਇੰਨਾ ਪਿਆਰ ਤੇ ਪ੍ਰੇਮ ਬਣ ਗਿਆ, ਕਹਿੰਦੇ ਕਿਸੇ ਵੀ ਤਰ੍ਹਾਂ ਦਾ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਨਾ ਰਿਹਾ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਸਾਡੇ ਘਰ ਦੇ ਵਿੱਚ ਬਰਕਤ ਪਈ ਤੇ ਲੜਾਈ ਕਲੇਸ਼ ਦੂਰ ਹੋਇਆ। ਕਹਿੰਦੇ ਪਹਿਲਾਂ ਜਦੋਂ ਸਾਡੇ ਘਰ ਦੇ ਵਿੱਚ ਕੋਈ ਵੀ ਗੁਰਬਾਣੀ ਦਾ ਜਾਪ ਨਹੀਂ ਸੀ ਕਰਦਾ ਤੇ ਸਾਨੂੰ ਸਾਡਾ ਘਰ ਘਰ ਹੀ ਨਹੀਂ ਸੀ ਲੱਗਦਾ। ਤੇ ਖਾਲਸਾ ਜੀ ਜਿੱਥੇ ਗੁਰਬਾਣੀ ਦਾ ਜਾਪ ਨਹੀਂ ਹੁੰਦਾ ਉਹ ਘਰ ਘਰ ਹੁੰਦਾ ਹੀ ਨਹੀਂ। ਇਸੇ ਤਰ੍ਹਾਂ ਖਾਲਸਾ ਜੀ ਇਹ ਇੱਕ ਭੈਣ ਦੀ ਵਾਰਤਾ ਸੀ ਤੇ ਹੁਣ ਤੁਹਾਡੇ ਨਾਲ ਜੁਗਤੀ ਸਾਂਝੀ ਕਰਦੇ ਹਾਂ। ਇਸ ਤਰ੍ਹਾਂ ਖਾਲਸਾ ਜੀ ਜਿਹੜੇ ਵੀ ਭੈਣਾਂ ਇਹ ਕਹਿੰਦੀਆਂ ਨੇ ਕਿ ਪਹਿਲੀ ਰੋਟੀ ਤਵੇ 'ਤੇ ਪਾਉਣ ਦੇ ਨਾਲ ਜਾਂ ਪਹਿਲੀ ਰੋਟੀ ਕੁੱਤੇ ਨੂੰ ਪਾਉਣ ਦੇ ਨਾਲ ਜਾਂ ਤਵੇ ਦੇ ਉੱਪਰ ਲੂਣ ਪਾਉਣ ਦੇ ਨਾਲ ਘਰ ਦੇ ਵਿੱਚ ਬਰਕਤ ਆਵੇਗੀ, ਤਾਂ ਖਾਲਸਾ ਜੀ ਆਪਾਂ ਨੇ ਇਹ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਪਹਿਲਾਂ ਖਾਲਸਾ ਜੀ ਜਿਵੇਂ ਤਵੇ ਦੇ ਉੱਪਰ ਰਾਤ ਨੂੰ ਜਿਵੇਂ ਰੋਟੀ ਬਣਾ ਕੇ ਆਪਾਂ ਤਵਾ ਰੱਖ ਦਿੰਦੇ ਹਾਂ ਤੇ ਉਸ ਤਵੇ ਦੇ ਉੱਪਰ ਕਾਫੀ ਬੈਕਟੀਰੀਆ ਆ ਜਾਂਦੇ ਨੇ, ਜਿਸ ਤਵੇ ਨੂੰ ਆਪਾਂ ਭਾਵੇਂ ਧੋ ਵੀ ਲਈਏ ਤੇ ਉਹ ਸਾਫ਼ ਨਹੀਂ ਹੁੰਦਾ, ਤੇ ਜੇਕਰ ਆਪਾਂ ਉਸ ਦੇ ਉੱਪਰ ਲੂਣ ਨਾਲ ਉਸ ਨੂੰ ਸਾਫ਼ ਕਰੀਏ ਤਾਂ ਉਹ ਤਵਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਏ। ਤੇ ਜੋ ਪੁਰਾਣੇ ਬਜ਼ੁਰਗ ਜਾਂ ਪੁਰਾਣੀਆਂ ਭੈਣਾਂ ਨੇ ਖਾਲਸਾ ਜੀ, ਉਹ ਤਵੇ 'ਤੇ ਪਹਿਲੀ ਰੋਟੀ ਪਾ ਕੇ ਉੱਪਰ ਘਿਓ ਲਾ ਕੇ ਤੇ ਚੰਗੀ ਤਰ੍ਹਾਂ ਤਵੇ ਨੂੰ ਚੋਪੜ ਦਿੰਦੀਆਂ ਸੀ। ਤੇ ਉਹ ਪਹਿਲੀ ਰੋਟੀ ਜਿਹੜੀ ਹੁੰਦੀ ਸੀ ਜਿਸ ਦੇ ਨਾਲ ਤਵਾ ਸਾਫ਼ ਹੋ ਜਾਂਦਾ ਸੀ ਘਿਓ ਲਾ ਕੇ ਚੋਪੜਨ ਦੇ ਨਾਲ, ਉਹ ਪਹਿਲੀ ਰੋਟੀ ਜਾਂ ਤਾਂ ਗਾਂ ਨੂੰ ਪਾ ਦਿੰਦੀਆਂ ਸੀ ਜਾਂ ਕੁੱਤੇ ਨੂੰ, ਕਿਉਂਕਿ ਪ੍ਰਸ਼ਾਦਾ ਥੱਲੇ ਸੱਟਣ ਦੀ ਬਜਾਏ ਕਿਸੇ ਦਾ ਪੇਟ ਹੀ ਭਰਨਾ ਚਾਹੀਦਾ ਹੈ ਖਾਲਸਾ ਜੀ। ਇਸ ਤਰ੍ਹਾਂ ਉਹ ਕਰਦੀਆਂ ਸਨ। ਕਿਹਾ ਜਾਂਦਾ ਹੈ ਖਾਲਸਾ ਜੀ ਕਿ ਕਿਸੇ ਦੀ ਦਿੱਤੀ ਦੀ ਅਸੀਸ ਬਹੁਤ ਕੰਮ ਕਰ ਜਾਂਦੀ ਏ ਤੇ ਇਹਨਾਂ ਹੱਥਾਂ ਦੇ ਨਾਲ ਕੀਤਾ ਹੋਇਆ ਦਾਨ ਸਾਨੂੰ ਇਸ ਜਨਮ ਦੇ ਵਿੱਚ ਘਰ ਦੀ ਬਰਕਤ ਦੇ ਵਿੱਚ ਸਾਨੂੰ ਖਾਲਸਾ ਜੀ ਮਿਲਦਾ ਹੈ ਤੇ ਨਾਮ ਬਾਣੀ ਸਿਮਰਨ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਆਪਾਂ ਜੁੜਦੇ ਹਾਂ। ਇਹ ਨਾਮ ਬਾਣੀ ਸਿਮਰਨ ਖਾਲਸਾ ਜੀ ਸਾਨੂੰ ਆਵਾਗੁਣ ਦੇ ਚੱਕਰਾਂ ਤੋਂ ਦੂਰ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜਦੇ ਨੇ ਤੇ ਕੀਤੇ ਹੋਏ ਗੁਨਾਹਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਜਿਹੜਾ ਵੀ ਮਨੁੱਖ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਏ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਸ ਦਾ ਭਲਾ ਖੁਦ ਕਰਦੇ ਨੇ। ਸੋ ਖਾਲਸਾ ਜੀ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।